ਮੁਬਾਰਕਾਂ, ਮੁਬਾਰਕਾਂ, ਮੁਬਾਰਕਾਂ। ਹਾਲੀ ਸਾਹਿਬ ਨੂੰ ਮੁਬਾਰਕਾਂ, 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 ਮੁਬਾਰਕਾਂ। ਹਾਲੀ ਸਾਹਿਬ ਨੂੰ ਮੁਬਾਰਕਾਂ। ਔਰ ਮੈਂ ਹੈਰਾਨ ਹਾਂ ਕਿ ਅਸੀਂ ਇੱਕ ਆਰਟਿਸਟ ਹਾਂ, ਸਾਨੂੰ ਵਰਲਡ ਵਾਈਡ ਲੋਕ ਜਾਣਦੇ ਨੇ। ਮੇਰੇ ਹਜੇ ਓਨੇ ਫਾਲੋਅਰ ਨਹੀਂ ਹੋਏ YouTube ਤੇ ਜਿੰਨੇ ਇਹਨਾਂ ਦੇ ਹੋਏ। ਇਸ ਗੱਲ ਦਾ ਮੈਂ ਵੀ ਥੋੜੀ ਜੈਲਸੀ ਹੋਈ, ਪਰ ਮੈਂ ਹਾਲੀ ਸਾਹਿਬ ਨੂੰ ਸੱਚੀ ਵਧਾਈ ਦਿੰਦਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Punjab Diary ਦੇ YouTube ਤੇ 100K ਯਾਨੀ 1 ਲੱਖ ਸਬਸਕ੍ਰਾਈਬਰ ਪੂਰੇ ਹੋ ਗਏ ਨੇ ਤੇ ਇਸ ਪ੍ਰਾਪਤੀ ਤੇ Punjab Diary ਨਾਲ ਜੁੜਿਆ ਹਰ ਦਰਸ਼ਕ ਖੁਸ਼ ਹੈ। ਪੰਜਾਬ ਦੇ ਉੱਘੇ ਗਾਇਕ ਹਰਿੰਦਰ ਸੰਧੂ ਨੇ ਇੱਕ ਮਹਿਫਲ ਦੌਰਾਨ Punjab Diary ਨੂੰ ਆਪਣੇ ਅੰਦਾਜ਼ ਵਿੱਚ ਸੰਗੀਤਕ ਧੁਨਾਂ ਨਾਲ ਮੁਬਾਰਕਾਂ ਦਿੱਤੀਆਂ। ਆਓ ਤੁਸੀਂ ਵੀ ਸੁਣੋ ਤੇ ਦੇਖੋ ਉਸ ਵੇਲੇ ਦਾ ਮਾਹੌਲ।
ਮੇਰੇ ਸੰਗੀਤ ਸਫ਼ਰ ਦੇ ਬਿਲਕੁਲ ਮੁੱਢਲੇ ਦੌਰ ਦੇ ਵਿੱਚ ਜਿਨ੍ਹਾਂ ਨੇ ਮੇਰੀ ਬਾਂਹ ਫੜੀ ਔਰ ਜਿਨ੍ਹਾਂ ਨੇ ਮੇਰਾ ਸ਼ਾਇਦ ਪਹਿਲਾ ਆਰਟੀਕਲ ਅਖਬਾਰ ਦੇ ਵਿੱਚ ਲਾਇਆ, ਬਾਈ ਗੋਬਿੰਦਰ ਹਾਲੀ। ਅੱਜ ਸਾਡੇ ਵਿੱਚ ਵਿਰਾਜਮਾਨ ਨੇ, ਅਸੀਂ ਮਹਿਫਲ 'ਚ ਬੈਠੇ ਸੀਗੇ ਤੇ ਪ੍ਰੀਤ ਬਾਬਾ ਜੀ ਆਏ ਨੇ, ਜੀ ਆਇਆਂ।
ਬਾਬਾ ਜੀ।
ਇਹਨਾਂ ਨੇ ਇੱਕ ਆਪਣਾ ਚੈਨਲ ਸ਼ੁਰੂ ਕੀਤਾ ਹੈ Punjab Diary. ਇਹ ਬੜੀ ਵੱਡੀ ਤਰੱਕੀ ਹੈ ਕਿਉਂਕਿ ਹਾਲੀ ਸਾਹਿਬ ਮੈਂ ਮੁੱਢ ਤੋਂ ਦੇਖਿਆ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ, ਆਪਦੇ ਆਪ ਨੂੰ ਅਪਡੇਟ ਰੱਖਿਆ ਹੈ। ਔਰ ਮੈਂ ਹੈਰਾਨ ਹਾਂ ਕਿ ਅਸੀਂ ਇੱਕ ਆਰਟਿਸਟ ਹਾਂ, ਸਾਨੂੰ ਵਰਲਡ ਵਾਈਡ ਲੋਕ ਜਾਣਦੇ ਨੇ। ਮੇਰੇ ਹਜੇ ਓਨੇ ਫਾਲੋਅਰ ਨਹੀਂ ਹੋਏ YouTube ਤੇ ਜਿੰਨੇ ਇਹਨਾਂ ਦੇ ਹੋਏ। ਇਸ ਗੱਲ ਦਾ ਮੈਂ ਵੀ ਥੋੜੀ ਜੈਲਸੀ ਹੋਈ, ਪਰ ਮੈਂ ਹਾਲੀ ਸਾਹਿਬ ਨੂੰ ਸੱਚੀ ਵਧਾਈ ਦਿੰਦਾ ਕਿ ਇਹਨਾਂ ਦੇ 1 ਲੱਖ ਜਿਹੜੇ ਆ ਸਬਸਕ੍ਰਾਈਬਰ ਹੋਏ ਨੇ ਤੇ YouTube ਨੇ ਇਹਨਾਂ ਨੂੰ ਸਿਲਵਰ ਦਾ ਜਿਹੜਾ ਭੇਜਿਆ। ਹਾਲੀ ਸਾਹਿਬ ਬਹੁਤ ਮੁਬਾਰਕਾਂ, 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 ਮੁਬਾਰਕਾਂ। ਹਾਲੀ ਸਾਹਿਬ ਨੂੰ ਮੁਬਾਰਕਾਂ, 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 ਮੁਬਾਰਕਾਂ। ਹਾਲੀ ਸਾਹਿਬ ਨੂੰ ਮੁਬਾਰਕਾਂ, ਹਾਲੀ ਸਾਹਿਬ ਨੂੰ ਮੁਬਾਰਕਾਂ, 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 ਮੁਬਾਰਕਾਂ।
ਹਾਲੀ ਸਾਹਿਬ ਬੱਟ ਭਾਈ ਨੂੰ ਮੁਬਾਰਕ।
ਮੁਬਾਰਕਾਂ।
ਔਰ ਮੈਂ ਇੱਕ ਗੱਲ ਹੀ ਕਹਿਣੀ ਚਾਹੁੰਦਾ ਹਾਲੀ ਸਾਹਿਬ, ਤੁਹਾਡੇ ਵਾਸਤੇ ਦੋ ਲਾਈਨਾਂ। ਸੁੱਕ ਰਹੀ ਟਾਹਣੀ ਤੇ ਜਦ ਬੂਰ ਆਉਂਦਾ ਹੈ, ਝੂਮ ਉੱਠਦੀ ਜ਼ਿੰਦਗੀ ਸਰੂਰ ਆਉਂਦਾ ਹੈ। ਜ਼ਿੰਦਗੀ ਨੂੰ ਜਿਉਣ ਯੋਗ ਕਰਦੀਆਂ ਨੇ ਮਿਹਨਤਾਂ, ਤੇ ਕਿਰਤ ਸਦਕਾ ਚਿਹਰਿਆਂ ਤੇ ਨੂਰ ਆਉਂਦਾ ਹੈ।
ਹਾਲੀ ਸਾਹਿਬ ਜਿੰਦਾਬਾਦ,
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।